ਕਿੰਨਾ ਵੱਡਾ ਭਰੋਸਾ ਹੋਏਗਾ। ਮੈਨੂੰ ਗਾਥਾ ਚੇਤੇ ਆਈ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ। ਧੰਨ ਬਾਬਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਪੱਟੀ ਤੋਂ ਦੁਸ਼ਾਲੇ ਲੈ ਕੇ ਨਿਕਲੇ। ਜਦੋਂ ਨਿਕਲਣ ਲੱਗੇ ਨਾ ਪੱਟੀ ਤੋਂ, ਤੇ ਮਗਰ ਲੱਗੀ ਹੈ ਹਾਕਮਾਂ ਦੀ, ਪਠਾਣਾਂ ਦੀ ਧਾੜ। ਅੱਗੇ ਜਾ ਕੇ ਕੀ ਵੇਖਦੇ ਨੇ, ਇੱਕ ਭੱਠ ਹੈ ਬਲਦਾ। ਭੱਠ ਵਾਲੇ ਨੂੰ ਪੁੱਛਦੇ ਨੇ, ਸੱਜਣਾ ਕੋਈ ਕਮਰਾ, ਮੈਂ ਲੁਕਣਾ ਝੱਟ, ਮੈਂ ਬੈਠਣਾ ਝੱਟ, ਮੇਰੇ ਮਗਰ ਧਾੜ ਲੱਗੀ ਹੈ ਪਠਾਣਾਂ ਦੀ, ਮਗਰ ਚੜ੍ਹ ਕੇ ਆ ਰਹੇ ਨੇ, ਮੇਰੇ ਕੋਲ ਦੁਸ਼ਾਲੇ ਨੇ, ਮੀਰੀ ਪੀਰੀ ਦੇ ਮਾਲਕ ਦੀ ਅਮਾਨਤ ਹੈ, ਕਿਤੇ ਦੇਖੀਂ ਅਮਾਨਤ ਵਿੱਚ ਖਿਆਨਤ ਨਾ ਹੋ ਜਾਏ, ਗੁਰੂ ਦੀ ਅਮਾਨਤ ਮੈਂ ਗੁਰੂ ਕੋਲ ਪਹੁੰਚਾਣੀ ਹੈ, ਤੇ ਮੈਨੂੰ ਬਚਾ ਲਾ, ਮੈਂ ਤੇਰੇ ਕੋਲ ਲੁਕਣਾ ਚਾਹੁੰਨਾ ਵਾਂ। ਉਹ ਕਹਿੰਦਾ, ਮੇਰੇ ਕੋਲ ਥਾਂ ਕੋਈ ਨਹੀਂ। ਉਹ ਕਹਿੰਦਾ, ਭੱਠ ਤੇ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਚੁੱਕੈ ਸਭ ਸਰਾਓ, ਛੱਤ ਮੇਰੇ ਕੋਲ ਨਹੀਂ ਹੈ, ਬਚੀ ਨਹੀਂ ਹੈ। ਉਹ ਕਹਿੰਦਾ, ਛੱਤ ਨੂੰ ਛੱਡ, ਤੇਰੇ ਕੋਲ ਭੱਠ ਤੇ ਹੈ? ਕਹਿੰਦਾ, ਹਾਂ ਭੱਠ ਤੇ ਹੈ। ਕਹਿੰਦਾ, ਬੰਦਾ ਬਹਿ ਸਕਦਾ ਵਿੱਚ? ਕਹਿਣ ਲੱਗਾ, ਬਹਿ ਜਾਏਗਾ। ਤੇ ਬਾਬਾ ਬਿਧੀ ਚੰਦ ਕਹਿੰਦਾ, ਫਿਰ ਮੈਂ ਭੱਠ ਦੇ ਵਿੱਚ ਬਹਿ ਜਾਨਾ ਵਾਂ ਚੌਂਕੜਾ ਲਾ ਕੇ। ਉਹ ਕਹਿੰਦਾ, ਤੂੰ ਸੜੇਗਾ ਨਹੀਂ, ਭੱਠ ਤੇ ਬਲਦਾ ਹੈ, ਅੰਦਰ ਤੇ ਅੱਗ ਅੰਤਾਂ ਦੀ ਹੈ। ਤੇ ਬਾਬਾ ਬਿਧੀ ਚੰਦ ਸਾਹਿਬ ਕਹਿੰਦਾ, ਓ ਭੱਠ ਵਾਲਿਆ, ਮੈਂ ਬਹਾਦਰ ਬਾਬਾ ਬਿਧੀ ਚੰਦ, ਮੈਨੂੰ ਛੇਵੇਂ ਪਾਤਸ਼ਾਹ ਨੇ ਆਖਿਆ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਮੈਨੂੰ ਤੇ ਆਪਣਾ ਸੀਨਾ ਆਖਿਆ ਛੇਵੇਂ ਪਾਤਸ਼ਾਹ ਮਹਾਰਾਜ ਨੇ, ਮੈਨੂੰ ਭੱਠ ਦੀ ਅੱਗ ਤਪਾ ਨਹੀਂ ਸਕੇਗੀ, ਕਿਉਂਕਿ ਤਪਦਿਆਂ ਨੂੰ, ਤਵੀਆਂ ਨੂੰ ਠੰਡਿਆਂ ਕਰਨ ਵਾਲੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮੇਰੇ ਮਾਲਕ ਦੇ ਪਿਤਾ ਸਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਬਿਧੀ ਚੰਦ ਨੇ ਕੀਤਾ ਛੇਵੇਂ ਪਾਤਸ਼ਾਹ ਨੂੰ ਯਾਦ। ਭਰੋਸਾ ਬੜੀ ਵੱਡੀ ਗੱਲ ਹੈ, ਭਾਵਨਾ ਬੜੀ ਵੱਡੀ ਗੱਲ ਹੈ। ਗੁਰੂ ਦੇ ਦਮ ਦੇ ਉੱਤੇ ਭਰੋਸਾ ਰੱਖ ਕੇ ਸਾਨੂੰ ਕੋਈ ਅੱਜ ਕਹਿ ਕੇ ਵੇਖੇਗਾ, ਅਸੀਂ ਤੇ ਆਪਣਾ ਹੱਥ ਨਹੀਂ ਤਵੇ ਤੇ ਰੱਖਾਂਗੇ, ਸੜ ਜਾਵਾਂਗੇ। ਭਰੋਸਾ ਕਿੱਥੇ ਬੱਝਦਾ ਹੈ? ਤੇ ਬਾਬਾ ਬਿਧੀ ਚੰਦ ਸਾਹਿਬ ਕੀਤਾ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੂੰ ਚੇਤੇ ਤੇ ਭੱਠ ਦੇ ਵਿੱਚ ਚੌਂਕੜਾ ਲਾ ਕੇ ਬਹਿ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿੰਨੀਆਂ ਘੜੀਆਂ ਬਾਬਾ ਬਿਧੀ ਚੰਦ ਸਾਹਿਬ ਭੱਠ ਵਿੱਚ ਬੈਠੇ ਰਹੇ। ਇਧਰ ਛੇਵੇਂ ਪਾਤਸ਼ਾਹ ਮਹਾਰਾਜ ਆਪਣੇ ਸਿੱਖ ਦੀ ਲਾਜ ਰੱਖਣ ਲਈ ਸਿੱਖਾਂ ਨੂੰ ਕਹਿ ਰਹੇ ਨੇ, ਸਿੱਖੋ, ਡਰੌਲੀ ਭਾਈ ਕੀ ਵਿਖੇ ਗਾਗਰਾਂ ਜਲ ਦੀਆਂ ਲਿਆ ਕੇ ਜਲਦੀ ਸਾਡੇ ਪਿੰਡੇ ਤੇ ਪਾਓ। ਮੇਰਾ ਬਾਪੂ ਡਰੌਲੀ ਭਾਈ ਵਿੱਚ ਬੈਠਾ ਹੋਇਆ ਆਪਣੇ ਸਿੱਖ ਦੇ ਭਰੋਸੇ ਨੂੰ ਮਜ਼ਬੂਤ ਕਰਨ ਵਾਸਤੇ ਉਹਦੇ ਭੱਠ ਦੀ ਅੱਗ ਜਿਹੜੀ ਹੈ ਡਰੌਲੀ ਭਾਈ ਕੀ ਬੈਠੇ ਬੁਝਾ ਰਹੇ ਨੇ, ਪੱਟੀ ਦੇ ਵਿੱਚ ਲੱਗੀ ਹੋਈ ਅੱਗ। ਆਖੋ।